ਆ ਦੇਖੋ ਜੀ ਪਾਠੀਆਂ ਦੀ ਰੈਸ ਦੇਖੋ ਕਿੰਨੀ ਵਧੀਆ ਐਸ ਜੀ ਰੈਸ ਘਰੇ ਵੀ ਨਹੀਂ ਹੁੰਦੀ ਆ ਦੇਖੋ ਜੀ ਅਈ ਰੈਪੇ ਪਾਠ ਕਰਨ ਆਏ ਆ ਜੀ ਆ ਦੇਖੋ ਪਾਠੀਆਂ ਦੀ ਰੈਸ ਦੇਖੋ ਜੀ ਕਿੰਨੀ ਵਹਿਤਰ ਰੈਸ ਆ ਕਿੰਨਾ ਵਧੀਆ ਦੇਖੋ ਰੈਸ ਆ ਪਾਟੀ ਪਏ ਨੇ ਦੇਖੋ ਇੱਕ ਖੜਾ ਜੀ ਇੱਕ ਬੈਠਾ ਜੀ ਆ ਦੇਖੋ ਇੱਕ ਲੰਮਾ ਪਿਆ। ਇੱਕ ਉਹ ਲੰਮਾ ਪਿਆ ਦੇਖੋ ਜੀ ਕਿੰਨੀ ਸੋਹਣੀ ਰੈਸ ਕਿੰਨੀ ਪਾਠੀਆਂ ਦੀ ਕੇਅਰ। ਦੇਖੋ ਕਿੰਨਾ ਵਧੀਆ ਵਹਿਸਤਰੇ ਲੱਗੇ। ਇੰਨੇ ਨਿਆਰੇ ਸਾਨੂੰ ਕਦੇ ਨਹੀਂ ਮੰਨੇ ਰੇਪੇ ਘਰਦਵਾਰੇ ਆ ਜੀ। ਆਹ ਦੇਖੋ ਜੀ ਕਿੰਨੀਆਂ ਦਰੀਆਂ ਵਧੀਆ ਲੱਗੀਆਂ ਦੇਖੋ ਜੀ। ਆਹ ਦੇਖੋ ਸਾਡਾ ਪਾਠੀ ਸਿੰਘ ਜੀ। ਆਹ ਦੇਖੋ ਜੀ ਕਿੰਨੀ ਸੋਹਣੀ ਰੈਸ। ਦੇਖੋ ਜੀ ਆਹ ਦੇਖੋ। ਕੀ ਕਰੀਏ ਜੀ ਦੱਸੋ ਕੀ ਜ਼ਿੰਦਗੀ ਆ ਪਾਠੀਆਂ ਦੀ ਹੈ ਇਹਦੂ ਤਾਂ ਦਿਹਾੜੀ ਕਰ ਲਵੇ ਪਾਠੀ ਉਹ ਨਹੀਂ ਵਧੀਆ ਜੀ ਦੇਖੋ ਆਏ ਹਾਏ ਉਹ ਤੁਹਾਡਾ ਪੜਾ ਹੋ ਜੇ ਭੈਣ ਦੇਣਾ ਇਹਦੇ 'ਚ ਸਾਪ ਆ ਜੇ ਫੇਰ ਕੀ ਕਰਨ ਪਾਠੀ ਓਹ ਹੋ ਥੋੜਾ ਇਸ਼ਨਾਨ ਕਰਕੇ ਬੈਠੋ ਉ ਪਾਠੀਆਂ ਨੂੰ ਕਹਿੰਦੇ ਇਸ਼ਨਾਨ ਕਰਕੇ ਬੈਠੋ ਤੂੜੀ ਚ ਪਲੌਣਾ ਦੇਖੋ ਇਹ ਚ ਪੈਣਾ ਤੇ ਪਾਠੀ ਕੀ ਕਰਨ ਵਿਚਾਰੇ ਇਸ਼ਨਾਨ ਤਾਂ ਵਾਕੀ ਕਰਨਾ ਪਊਗਾ ਇੱਥੇ ਕਹਾਦੀ ਪਵਾਣੀ ਹੈ ਦੇਖੋ ਵੱਧ ਤੋਂ ਵੱਧ ਸ਼ੇਅਰ ਕਰੋ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਆ ਦੇਖੋ ਜੀ ਪਾਠੀ ਸਿੰਘਾ ਦੀ ਰੈਸ ਦੇਖੋ ਜੀ ਇਹ ਨਵੇਂ ਸ਼ਹਿਰ ਦੇ ਵਿੱਚ ਰੈਪ ਬਾਬੀ ਦੱਸੋ ਨਵੇਂ ਸ਼ਹਿਰ ਦੇ ਵਿੱਚ ਰੈਪ ਬਾਬਾ ਜੀ ਅੱਛਾ ਜੀ ਪਾਠੀਆਂ ਦੇ ਰੈਸ ਆ ਫਿਰ ਪਾਠੀਆਂ ਨੂੰ ਕਹਿੰਦੇ ਨੇ ਕਿ ਇਨਕੀ ਇਸ਼ਨਾਨ ਕਰੋ ਕਿ ਸੌਧਾ ਦੇਖੋ ਪਾਠੀਆਂ ਨੂੰ ਕਿੰਨੀ ਇਨਾ ਚਾ ਦਿੱਤੀ ਹੈ ਹਾਂਜੀ ਹੋਰ ਕਹਿਣਾ ਕੁਝ ਚਾਹੁੰਦੇ ਹੋ ਬਾਬਾ ਜੀ ਤੁਸੀਂ ਹੋਰ ਕੀ ਕਹਿਣਾ ਦੇਖੋ ਮੈਂ ਕਹਿੰਦਾ ਵਾਰਤਵਾ ਸ਼ੇਅਰ ਕਰੋ ਕਿ ਪਾਠੀਆਂ ਦੀ ਕਿੰਨੀ ਸੇਵਾ ਹੋ ਰਹੀ ਹੈ ਸੰਭਾਲ ਹੋ ਰਹੀ ਹੈ ਅੱਛਾ ਜੀ ਆਹ ਦੇਖੋ ਜੀ ਦੇਖੋ ਹਾਂਜੀ ਬਾਬਾ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਬੋਲੋ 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 ਤੁਸੀਂ ਕੋਈ ਬੋਲੋ ਪਾਠ ਸਿੰਘ ਨੂੰ ਗੁਰੂ ਸਾਹਿਬ ਦੇ ਵਜ਼ੀਰ ਕਿਹਾ ਜਾਂਦਾ ਹੈ ਤੇ ਦੇਖ ਲਓ ਗੁਰੂ ਸਾਹਿਬ ਦੇ ਵਜ਼ੀਰਾਂ ਦਾ ਕੀ ਹਾਲ ਹੋ ਰਿਹਾ ਇੱਥੇ ਤੁਸੀਂ ਆ ਵੀ ਦੇਖ ਲਓ ਇੰਨੇ ਉੱਚ ਪਦਵੀ ਦੇ ਮਾਲਕ ਹੈ ਪਾਠੀ ਸਿੰਘ ਤੇ ਉਹਨਾਂ ਦਾ ਇਹ ਹਾਲ ਹੋ ਰਿਹਾ ਹੈ ਲੜੀਆਂ ਦੇ ਵਿੱਚ ਹਲੋ ਤੇ ਬਾਕੀ ਵੀ ਆਪ ਵੀ ਵੇਖ ਲੋ ਜੀ ਕਿੰਨਾ ਸਤਿਕਾਰ ਨਾਲ ਆਪ ਪਾਠ ਕਰਾਉਂਦੇ ਆ ਤੇ ਕਹਿੰਦੇ ਆ ਕਿ ਸਤਿਕਾਰ ਪੂਰਾ ਚਾਹੀਦਾ ਇਹ ਪਾਠਾਂ ਵਿੱਚ ਹਾਂਜੀ ਮਰਿਆਦਾ ਪੂਰੀ ਚਾਹੀਦੀ ਹੈ ਤੇ ਆਪ ਦੇਖ ਲੋ ਜੀ ਠੇਕੇਦਾਰ ਬੋਲਦਾ ਕਿੰਨਾ ਸਤਿਕਾਰ ਤੇ ਕਿੰਨੀ ਮਰਿਆਦਾ ਪਾਠੀਆਂ ਨਾਲ ਵਰਤੀ ਜਾਂਦੀ ਹੈ ਮੈਂ ਠੇਕੇਦਾਰ ਬੋਲਦਾ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ਼੍ਰੀ ਅਕਾਲ ਸ਼ਾਮ ਲਿਆ ਤੂੰ